ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਖੜੇ ਆ ਲੁਧਿਆਣੇ ਗਿੱਲਾਂ ਪਿੰਡ ਦੇ ਵਿੱਚ ਆਪਣੀ ਦੁਕਾਨ ਤੇ। ਫੇਰ ਤੁਹਾਨੂੰ ਦੱਸ ਦਈਏ ਬਾਈ, ਆ ਇੱਕ ਦਵਾਈ ਆ, ਇਹ ਵਰਦਾਨ ਆ ਕਬੂਤਰਾਂ ਦੇ ਲਈ, ਠੀਕ ਆ। ਆਪਾਂ ਹਮੇਸ਼ਾ ਤੁਹਾਨੂੰ ਦੱਸਦੇ ਰਹਿੰਦੇ ਆ ਪੀਜਨ ਸਟਰੋਂਗ ਹੈਲਥ ਇਹੋ ਜਿਹੀ ਦਵਾਈ ਆ ਵੀ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਕਬੂਤਰ ਤੁਹਾਡਾ ਜਿਹੜਾ ਬਿਮਾਰ ਨਹੀਂ ਹੋਊਗਾ, ਗਰੰਟੀ ਹੈ ਇਸ ਚੀਜ਼ ਦੀ। ਕਬੂਤਰ ਬਿਮਾਰ ਹੁੰਦਾ ਨਹੀਂ ਜਿਨ੍ਹਾਂ ਨੂੰ ਪੈਂਦੀ ਰਹਿੰਦੀ ਆ। ਆਪਾਂ ਵੈਕਸੀਨੇਸ਼ਨ ਕਰਨੀ ਛੱਡ ਦਿੱਤੀ ਜਦ ਦੀ ਆਪਾਂ ਇਹ ਦਵਾਈ ਪਾ ਰਹੇ ਆ। ਤੇ ਦਾਣਿਆਂ ਦੇ ਨਾਲ ਲਗਾ ਕੇ ਪੀਜਨ ਮੈਗਾ ਆਇਲ ਬਹੁਤ ਹੀ ਵਧੀਆ, ਕਬੂਤਰਾਂ ਦਾ ਬਹੁਤ ਵਧੀਆ ਰਿਜ਼ਲਟ ਆਇਆ। ਅੰਦਰਲੀਆਂ ਸਾਰੀਆਂ ਘਾਟਾਂ ਪੂਰੀਆਂ, ਕਬੂਤਰਾਂ ਦੇ ਪਰ ਜਿਹੜੇ ਇਹਦੇ ਨਾਲ ਵਧੀਆ ਹੁੰਦੇ ਆ। ਤੇ ਨਾਲ ਪਈ ਆ ਪੀਜਨ ਮਲਟੀ ਵਿਟਾਮਿਨ, ਠੀਕ ਹੈ ਜੀ। ਇਹ ਕਬੂਤਰ ਦੀਆਂ ਸਾਰੀਆਂ ਘਾਟਾਂ ਅੰਦਰੋਂ ਪੂਰੀਆਂ ਕਰਦੀ ਆ। ਜਿਵੇਂ ਕਬੂਤਰੀਆਂ ਕਈ ਵਾਰ ਕੱਚੇ ਆਂਡੇ ਲਾਉਣ ਲੱਗ ਜਾਂਦੀਆਂ, ਫਿਰ ਕੱਚੇ ਨਹੀਂ ਲਾਉਂਦੀਆਂ। ਟਾਈਮ ਟੂ ਟਾਈਮ ਪੈਂਦਾ ਰਵੇ ਕਬੂਤਰ ਜਿਹੜਾ ਪੂਰਾ ਬੋਡੀ ਸਟੈਮਿਨਾ ਉਹਨਾਂ ਦਾ ਪੂਰਾ ਜਿਹੜਾ ਉਹ ਬਣਿਆ ਰਹਿੰਦਾ ਆ ਬਾਈ, ਠੀਕ ਹੈ ਜੀ। ਤੇ ਇਸ ਦੁਕਾਨ ਦੇ ਉੱਤੇ ਆਪਣੇ ਕੋਲੋਂ ਤੁਹਾਨੂੰ ਹਰ ਚੀਜ਼ ਜਿਹੜੀ ਮਿਲ ਜੇਗੀ ਲੁਧਿਆਣੇ ਸ਼ਹਿਰ ਦੇ ਵਿੱਚ। ਇਹ ਹੈ ਬਾਈ ਜੀ ਆਪਣੇ ਕੋਲ ਕਟਰ, ਬਦਾਮ ਕਟਰ ਛੋਟੇ ਇਹ ਵੀ ਹੈਗੇ ਨੇ। ਕਲਰ ਜਿਹੜਾ ਹਰ ਤਰ੍ਹਾਂ ਦਾ ਤੁਹਾਨੂੰ ਮਿਲ ਜੇਗਾ। ਜਿਵੇਂ ਹੁਣ ਸੀਜ਼ਨ ਆ ਰਿਹਾ ਬਾਈ ਅੱਗੇ, ਆਪਣੀਆਂ ਬੱਚੇ ਗਜਾਉਣੇ ਆਪਾਂ ਜਾਲਾਂ ਦੇ ਵਿੱਚ ਛੱਡਣੇ ਆ, ਤੇ ਪਲਾਸਟਿਕ ਦਾ ਜਾਲ ਹਰ ਸਾਈਜ਼ ਜਿਹੜਾ ਆਪਣੇ ਕੋਲ ਅਵੇਲੇਬਲ ਆ। ਤੁਹਾਨੂੰ ਜਿਹੜਾ ਵੀ ਸਾਈਜ਼ ਦਾ ਜਾਲ ਚਾਹੀਦਾ ਹੋਏ, ਪੂਰੇ ਦਾ ਪੂਰਾ ਕਮਰਾ ਟਾਈਪ ਆਪਣੇ ਕੋਲ ਗਿੱਲਾਂ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਇਹ ਮਿਲ ਜੂਗਾ ਲੁਧਿਆਣੇ ਸ਼ਹਿਰ ਦੇ ਵਿੱਚ, ਠੀਕ ਆ ਜੀ। ਮੋਬਾਈਲ ਨੰਬਰ ਆਪਾਂ ਦੇ ਰਹੇ ਹਾਂ, ਮੋਬਾਈਲ ਤੇ ਫੋਨ ਕਰਕੇ ਤੁਸੀਂ ਕੋਈ ਵੀ ਸਮਾਨ ਜਿਹੜਾ ਆ ਮੰਗਵਾ ਸਕਦੇ ਹੋ। ਡਿਲੀਵਰੀ ਜਿਹੜੀ ਹੈਗੀ ਆ ਆਲ ਓਵਰ ਪੰਜਾਬ ਹਰਿਆਣੇ ਦੇ ਵਿੱਚ ਜਿਹੜੀ ਆ ਕੀਤੀ ਜਾਂਦੀ ਆ। ਔਰ ਰਿੰਗਾਂ ਜਿਹੜੀਆਂ ਹੈਗੀਆਂ ਸਾਡੇ ਕੋਲ ਹਰ ਤਰ੍ਹਾਂ ਦੀਆਂ ਮਿਲ ਜਾਂਦੀਆਂ ਹੈਗੀਆਂ ਆ, ਖਾਸ ਕਰ ਲੋਕ ਵਾਲੀਆਂ ਤੇ ਛੋਟੀਆਂ ਜਿਹੜੀਆਂ ਆ ਸਿਲਵਰ ਵਾਲੀਆਂ ਹਾਈ ਕਲਾਸ ਰਿੰਗਾਂ, ਲੇਜ਼ਰ ਪ੍ਰਿੰਟ ਆ, ਇਹਨਾਂ ਦਾ ਜਿਹੜਾ ਰੰਗ ਕਦੇ ਨਹੀਂ ਜਾਂਦਾ, ਠੀਕ ਹੈ ਜੀ। ਔਰ ਲੋਕ ਵਾਲੇ ਪਲਾਸਟਿਕ ਵਾਲੇ ਰਿੰਗ, ਇਹਦੇ ਵਿੱਚ ਕਾਫੀ ਕਲਰ ਸਾਡੇ ਕੋਲ ਹੈਗੇ ਨੇ, ਬਲੈਕ, ਰੈੱਡ, ਪਿੰਕ, ਠੀਕ ਹੈ ਜੀ, ਕਾਫੀ ਤਰ੍ਹਾਂ ਦੇ ਹੈਗੇ ਨੇ, ਵਾਈਟ ਹੈ, ਔਰੇਂਜ ਹੈ, ਜਿਹੜੇ ਵੀ ਤੁਸੀਂ ਲੈਣਾ ਚਾਹੋ ਕਲਰ ਮੰਗਵਾ ਸਕਦੇ ਹੋ। ਮਲਟੀ ਕਲਰ ਵੀ ਤੁਹਾਨੂੰ ਇਹਦੇ ਵਿੱਚ ਜਿਹੜੇ ਆ ਉਹ ਮਿਲ ਜਾਣਗੇ। ਉਸ ਤੋਂ ਬਾਅਦ ਬਾਈ ਆਪਣੇ ਕੋਲ ਨਾ ਜਿਹੜੀਆਂ ਸਰਿੰਜਾਂ ਆ ਫੀਡਿੰਗ ਵਾਸਤੇ ਜਾਂ ਬਾਜ਼ੀਆਂ ਤੇ ਪਾਣੀ ਦੇਣ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਮਾਡਲ ਆਪਣੇ ਕੋਲ ਹੈਗੇ ਨੇ, ਠੀਕ ਹੈ ਜੀ। ਇਹ ਆਪਣੇ ਕੋਲ 60 ml ਤੱਕ ਦੀਆਂ ਸਰਿੰਜਾਂ ਅਵੇਲੇਬਲ ਨੇ। ਜਿਹੜਾ ਬੱਚਿਆਂ ਨੂੰ ਤੁਸੀਂ ਪਾਣੀ ਦੇਣਾ ਹੋਵੇ ਜਾਂ ਫੀਡ ਕਰਾਉਣਾ ਹੋਵੇ ਤੇ ਸਪੈਸ਼ਲ ਸਰਿੰਜਾਂ ਨੇ, ਇਹਦੇ ਵਿੱਚ ਦੋ ਦੋ ਨੋਬਾਂ ਜਿਹੜੀਆਂ ਅਲੱਗ ਤੋਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਇਹ ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਮਿਲ ਜਾਂਦੀ ਆ। ਇਹ ਸਰਿੰਜ ਆ ਤੇ ਇਹ ਨਾਲ ਨੋਬਾਂ ਅੱਗੇ ਲਾਉਣ ਨੂੰ ਅਲੱਗ-ਅਲੱਗ ਸਾਈਜ਼ ਦੀਆਂ ਇਹਦੇ ਹੈਗੀਆਂ ਨੇ। ਜੇਕਰ ਛੋਟੇ ਬੱਚੇ ਨੂੰ ਦੇਣੀ ਆ ਜਾਂ ਮੁਰਗਿਆਂ ਨੂੰ ਦੇਣ ਵਾਸਤੇ ਵੀ ਇਹ ਜਿਹੜੀਆਂ ਸਰਿੰਜਾਂ ਜਿਹੜੀਆਂ ਕੰਮ ਆਉਂਦੀਆਂ ਨੇ ਬਾਈ ਜੀ, ਠੀਕ ਹੈ ਜੀ। ਇੱਧਰ ਦੇਖੋ ਡਰਿੰਕਰ ਆ ਆਪਣੇ ਕੋਲ ਹਰ ਤਰ੍ਹਾਂ ਦੇ, ਠੀਕ ਹੈ ਜੀ, ਛੋਟੇ ਵੱਡੇ ਜਿਹੜੇ ਵੀ ਤੁਹਾਨੂੰ ਚਾਹੀਦੇ ਹੋਣ ਉਹ ਤੁਸੀਂ ਡਰਿੰਕਰ ਜਿਹੜੇ ਆ ਆਪਣੇ ਕੋਲੋਂ ਖਰੀਦ ਸਕਦੇ ਹੋ। ਜੋਟਾਂ, ਪਿੰਜਰੇ, ਠੀਕ ਹੈ ਜੀ।
ਬਾਕੀ ਬਾਈ ਇਹ ਐਗ ਬਾਲ ਨੇ, ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਫੀਡਿੰਗ ਬਾਕਸ ਵੀ ਹੈਗੇ ਨੇ, ਜਿਵੇਂ ਬਾਹਰ ਜਾਲੀ ਦੇ ਲੱਗ ਜਾਂਦੇ ਨੇ ਚਿੜੀਆਂ ਵਾਸਤੇ, ਠੀਕ ਆ ਜੀ। ਪਲਾਸਟਿਕ ਦੀਆਂ ਟਰੇਆਂ ਨੇ, ਮੈਟਲ ਟਰੇਆਂ, ਹਰ ਚੀਜ਼ ਜਿਹੜੀ ਆ ਆਪਣੇ ਕੋਲ ਤੁਹਾਨੂੰ ਜਿਹੜੀ ਹੈਗੀ ਆ ਬਾਈ ਅਵੇਲੇਬਲ ਇੱਥੋਂ ਮਿਲ ਜਾਏਗੀ, ਠੀਕ ਹੈ ਜੀ। ਇਹ ਗਿੱਲਾਂ ਪਿੰਡ ਦੇ ਵਿੱਚ ਫੇਰ ਦੱਸ ਦਈਏ, ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀ ਆਪਣੀ ਬਾਈ ਜੀ ਦੁਕਾਨ ਆ, ਔਰ ਹਰ ਚੀਜ਼ ਜਿਹੜੀ ਹੈਗੀ ਆ, ਹਰ ਤਰ੍ਹਾਂ ਦਾ ਮਟੀਰੀਅਲ ਅਵੇਲੇਬਲ ਮਿਲੂਗਾ ਇੱਥੇ ਕਬੂਤਰਾਂ ਦੇ ਅਕੋਰਡਿੰਗ, ਜਿਹੜਾ ਵੀ ਤੁਹਾਨੂੰ ਚੀਜ਼ ਚਾਹੀਦੀ ਹੋਵੇ। ਔਰ ਜਾਲ ਫੇਰ ਇੱਕ ਵਾਰ ਤੁਹਾਨੂੰ ਦੱਸ ਦਈਏ, ਹਰ ਸਾਈਜ਼ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗਾ ਆ ਬਾਈ ਜੀ। ਤੇ ਪਿੰਜਰੇ, ਛਤਰੀਆਂ ਫੇਰ ਦੱਸ ਦਈਏ, ਕਈ ਵਾਰ ਭਰਾ ਕਹਿ ਦਿੰਦੇ ਆ ਵੀ ਪਿੰਜਰਾ ਯਾਰਾ ਮਹਿੰਗਾ ਜਾਂ ਸਸਤਾ। ਵੀਰੇ, ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਕੁਆਲਿਟੀਆਂ ਆਉਂਦੀਆਂ ਪਿੰਜਰਿਆਂ ਦੀਆਂ, ਸਸਤੇ ਵੀ ਹੁੰਦੇ ਆ, ਵਧੀਆ ਵੀ ਹੁੰਦੇ ਆ, ਠੀਕ ਹੈ ਜੀ। ਜਿਹੋ ਜਿਹੇ ਕੋਈ ਪੈਸੇ ਖਰਚੇ, ਉਹੋ ਜਿਹੀ ਚੀਜ਼ ਬਾਈ ਮਿਲ ਜਾਂਦੀ ਆ। ਤੇ ਬਾਕੀ ਵੀਰੇ ਡੋਲੀਆਂ, ਛਤਰੀਆਂ, ਇਹ ਸਪੈਸ਼ਲ ਜਿਹੜੇ ਹੈਗੇ ਆ ਪਿੰਜਰੇ ਜਿਹੜੇ ਡਿਜ਼ਾਈਨ ਕੀਤੇ ਗਏ ਆ, ਐਂਗਲ ਲਗਾ ਕੇ ਬਣਾਏ ਗਏ ਨੇ, ਠੀਕ ਹੈ ਜੀ। ਇਹ ਵੀ ਜਿਹੜੇ ਉਹ ਮਿਲ ਜਾਣਗੇ। ਤੇ ਆਹ ਸਪਰੇਅ ਕਰਨ ਵਾਸਤੇ ਇਹ ਬੋਤਲਾਂ ਵੀ ਆਪਣੇ ਕੋਲ ਆ ਚੁੱਕੀਆਂ ਨੇ, ਸਪਰੇਅ ਪੰਪ ਵੀ ਤੁਹਾਨੂੰ ਜਿਹੜੇ ਆ ਉਹ ਜਿਹੜੇ ਮਿਲ ਜਾਣਗੇ। ਇੱਕੋ ਹੀ ਦੁਕਾਨ ਦੇ ਉੱਤੇ ਹਰ ਤਰ੍ਹਾਂ ਦਾ ਮਟੀਰੀਅਲ ਜਿਹੜਾ ਅਵੇਲੇਬਲ ਪਿਆ ਬਾਈ, ਠੀਕ ਆ। ਤੇ ਪਾਈਪਾਂ ਹਰ ਸਾਈਜ਼ ਆ ਆਪਣੇ ਕੋਲ ਬਾਈ, 22 ਫੁੱਟ ਤੱਕ ਦੀ ਪਾਈਪ ਅਵੇਲੇਬਲ ਹੈ, 22 ਫੁੱਟ ਤੱਕ ਦੀ, ਠੀਕ ਹੈ ਜੀ। ਜਿਹੜੇ ਵੀ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਵੇ, ਉਹ ਆਪਣੇ ਕੋਲ ਨਾਲ ਸੰਪਰਕ ਕਰਕੇ ਪਾਈਪਾਂ ਵੀ ਖਰੀਦ ਸਕਦਾ ਆ। ਔਰ ਹਾਈ ਕੁਆਲਿਟੀ ਦੀਆਂ ਪਾਈਪਾਂ ਨੇ, ਆਮ ਪਾਈਪਾਂ ਨਹੀਂ ਹੈਗੀਆਂ ਜਿਹੜੀਆਂ ਬਣਾਉਂਦੇ ਨੇ ਬਾਈ। ਇਹ ਸਾਈਕਲ ਦਾ ਫਰੇਮ ਬਣਦਾ ਨਾ ਜਿਹੜੀ ਪਾਈਪ ਦਾ, ਇਹ ਉਸ ਫਰੇਮ ਵਾਲੀਆਂ ਪਾਈਪਾਂ ਜਿਹੜੀਆਂ ਖਰੀਦ ਕੇ ਲੈ ਕੇ ਆਉਂਦੇ ਆ। ਤੇ ਇਹਨਾਂ ਦਾ weight ਜਿਹੜਾ ਹੈਗਾ ਆ, ਆਮ ਪਾਈਪ ਦੇ ਨਾਲੋਂ ਡਬਲ ਹੁੰਦਾ ਆ। ਕਈ ਵਾਰ ਭਰਾ ਕਹਿ ਦਿੰਦੇ ਆ ਬਈ ਇਹ ਸਸਤੀਆਂ ਜਾਂ ਕਿੱਦਾਂ ਆ, ਤੇ ਵੀ ਮਿਲਦੀਆਂ ਸਸਤੀਆਂ। ਵੀਰੇ, ਜਿੰਨਾ weight ਘੱਟ ਹੋਊਗਾ, ਉਨੇ ਪਾਈਪ ਜਿਹੜੀ ਉਹ ਸਸਤੀ ਹੋ ਜਾਂਦੀ ਆ, ਠੀਕ ਹੈ ਜੀ। ਇਹ ਬਾਈ CRC pipe ਹੁੰਦਾ ਸਪੈਸ਼ਲ। ਬਾਕੀ ਬਾਈ ਆਪਣੀ ਲੋਕੇਸ਼ਨ ਤੁਹਾਨੂੰ ਇੱਕ ਵਾਰ ਆਪਾਂ ਫੇਰ ਦੱਸ ਦਿੰਦੇ ਆ। ਇਹ ਆਪਣੀ ਗਿੱਲ ਪਿੰਡ ਦੇ ਵਿੱਚ ਰਾਧਾ ਸੁਆਮੀ ਰੋਡ, ਸਟੇਸ਼ਨ ਰੋਡ ਵੀ ਕਹਿੰਦੇ ਨੇ, ਮਰੂਤੀ ਸ਼ੋਰੂਮ ਦੇ ਬਿਲਕੁਲ ਸਾਹਮਣੇ ਬਾਈ ਆਪਣੀ ਦੁਕਾਨ ਆ, ਠੀਕ ਆ ਜੀ। ਤੇ ਇਹ ਸਾਰੀਆਂ ਜਿਹੜੀਆਂ ਡੋਲੀਆਂ, ਪਿੰਜਰੇ, ਛਤਰੀਆਂ ਜਿਹੜੀਆਂ ਇੱਥੇ ਬਣਾਈਆਂ ਜਾਂਦੀਆਂ, ਤੇ ਆਪਣਾ ਸੁਖਵਿੰਦਰ ਭਰਾ ਆ, ਠੀਕ ਆ ਜੀ। ਤੇ ਤੁਸੀਂ ਫੋਨ ਕਰਕੇ ਕਿਸੇ ਟਾਈਮ ਵੀ ਇੱਥੇ ਆ ਕੇ ਸਮਾਨ ਜਿਹੜਾ ਉਹ ਖਰੀਦ ਸਕਦੇ ਹੋ, ਠੀਕ ਹੈ ਜੀ। ਹਰ ਤਰ੍ਹਾਂ ਦਾ ਸਮਾਨ ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ, ਪੂਰੀ ਦੁਕਾਨ ਭਰੀ ਪਈ ਸਮਾਨ ਦੇ ਨਾਲ। ਔਰ ਸਪੈਸ਼ਲ ਛੱਤ ਵਾਲੀਆਂ ਜਿਹੜੀਆਂ ਹੈਗੀਆਂ ਆ, ਲੋਹੇ ਵਾਲੀਆਂ ਟਰੇਆਂ ਜਿਹੜੀਆਂ, ਉਹ ਵੀ ਅਵੇਲੇਬਲ ਨੇ, ਠੀਕ ਹੈ ਜੀ। ਤੇ ਬਾਕੀ ਕਿੱਦਾਂ ਦੀ ਲੱਗੀ ਵੀਡੀਓ ਮਿੱਤਰੋ, ਜਰੂਰ ਦੱਸਣਾ, ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਤੇ ਆਪਣਾ ਚੈਨਲ ਬਾਈ Virat Pigeon Club, ਇਹਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ ਜੀ। ਧੰਨਵਾਦ ਜੀ।